ਤੈਨੂੰ ਦੱਸੇ ਕਿੰਨੇ ਆ?
ਹਾਂਜੀ, ਅੱਠ।
ਡੇਢ ਸੌ ਰੁਪਏ ਵਿੱਚੇ ਸਮਾਨ ਹੈ।
ਹਾਂ, ਵਿੱਚ ਸਮਾਨ ਹੈ।
ਫਸ ਗਿਆ ਈ ਉਹ, ਫਸ ਗਿਆ ਈ, ਫਸ ਗਿਆ ਉਹ। ਅਸੀਂ ਇੱਕ ਬੰਦਾ ਫਸਾ ਲਿਆ। ਦਸ ਦਸ ਕੁਆਂਟਲ ਵਜਣੇ ਤੇ ਡੇਢ ਸੌ ਦੇ ਬਣਾ ਲਾ। ਇੱਥੋਂ ਮੇਰੇ ਅੱਜ ਪੰਜ ਛੇ ਕਿਲੋਮੀਟਰ ਜਾਣਾ ਹੈ। ਅਹ ਤੁਸੀਂ ਕਿਧਰ ਪੰਗਾ ਲੈ ਲਿਆ ਇਹ?
वजन ज्यादा ही है भाई, वजन ज्यादा ही है,
नहीं, ज्यादा नहीं है।
वो सेटिंग रखा नहीं है, आगे पीछे ज्यादा वजन है।
ज्यादा ही है।
अ, हमारे बंदे को ज्यादा वजन है, हमान का कोई वजन नहीं है।
ਤੂੰ ਭਾਵੇਂ ਤਾਂ ਮੈਂ ਕਿਹਾ ਤੂੰ ਸਵੇਰੇ ਤੱਕ ਕੋਟਾ ਲੱਗਾ। ਲਓ ਜੀ, ਹੁਣ ਅਸੀਂ ਚੱਲੇ ਐਮਪੀ।
ਐਮਪੀ ਤਿਆਰ ਹੋ, ਕੋਈ ਸੀਟ ਡੱਬਾ ਵੇਲਾ ਹੈਗਾ ਕੋਈ ਨਹੀਂ?
ਆ ਗਿਆ, ਆ ਗਿਆ।
ਵਾਧੂ ਹੈ ਇਹ ਚ ਤਾਂ।
ਸਾਰੇ ਵਿਹਲੀ ਹੁੰਦੀ ਗੱਡੀ। ਪੰਜ ਸੌ।
ਤਾਂ ਤਾਂ ਨਾਲ ਕਰੇ ਧੋਤੀ ਨਹੀਂ ਨੇ ਧੋਣਾ ਲੈਣਾ, ਕੱਪੜਾ ਨਾਲ ਹਾਫ ਕਰ ਰਹੀ ਆਪਾਂ।
ਆ ਬਾਰੀ ਥੋੜੀ ਜਿਹੀ ਭਰੀ ਉਹ ਆ।
ਹੈਂ?
ਐੜੀ ਡੱਬਾ ਹੋਈ ਹੋਈ ਆ ਗਿਆ, ਉਹ ਅਗਾ ਲੰਘ ਗਿਆ ਵੇਲਾ।
ਅਗਾਂਹ ਨਿਕਲੋ, ਅਗਾਂਹ ਨਿਕਲ ਚਲੋ। ਇਧਰ ਆ, ਇਧਰ ਆ ਜਾ, ਵਿੱਚ ਆਇਆ ਨਹੀਂ ਲੈ ਤਾਂ ਤੂੰ ਜਾਣਾ ਹੀ ਤੇ ਤੂੰ ਬ- ਬਾਰੀ ਚ ਨਹੀਂ ਖਲੋਈ ਜਾਂਦਾ, ਬੰਦ ਕਰ ਬਾਰੀ ਦਾ, ਆ ਜਾ ਅੰਦਰ, ਆ ਜਾ ਅੰਦਰ, ਆ ਜਾ ਬਸ ਬਹਿ ਜਾ।
ਵੀਹ ਆਰਾਮ ਨਾਲ।
ਅਸੀਂ ਬੈਠ ਗਏ ਜੀ ਟ੍ਰੇਨ ਵਿੱਚ ਤੇ ਲੈ ਕਰੋ ਪਿੰਨੀਆਂ ਆਈਆਂ ਨੇ ਆਪਣੇ ਵਾਸਤੇ। ਵੇਖ, ਰੋਟੀ ਵੀ ਆਈ ਕੋਈ ਨਹੀਂ।
ਰੋਟੀ।
ਆ ਦੇਖੋ ਜੀ ਪਿੰਨੀਆਂ।
ਮਰੁੰਡੇ।
ਮਰੂੰਡੇ ਥੋੜਾ ਨੇ, ਪਿੰਨੀਆਂ ਯਾਰ। ਇਹਨਾਂ ਦੇ ਵਿੱਚ ਛੋਲੇ ਵੀ ਪਾਏ ਆ ਇਹ, ਛੋਲੇ ਛੋਲੇ ਵੀ ਹਨਾ, ਛੋਲੇ ਪਿੰਨੀਆਂ ਵਗੈਰਾ, ਕਿਉਂਕਿ ਸਾਡਾ ਪੂਰੇ ਦਿਨ ਦਾ ਸਫ਼ਰ ਹੈ।
ਮਰੁੰਡੇ ਖਾਦੇ ਨੇ। ਇਹ ਖਾਣੀ ਬਿੱਟੂ?
ਖਾ ਪਿੰਨੀ, ਅਜੇ ਨਹੀਂ ਖਾਣੀ, ਅਜੇ ਨਹੀਂ ਖਾਣੀ, ਤੂੰ ਖਾ ਲੈ।
ਨਾ, ਮੈਂ ਤਾਂ ਖਾਣਾ।
ਹੈਂ, ਖਾ ਲੈ। ਬਾਕੀ ਜੀ ਟ੍ਰੇਨ ਆਈ, ਆਪਾਂ ਸਵੇਰੇ ਬੈਠੇ ਪੰਜ ਵੱਜ ਕੇ ਚਾਲੀ ਮਿੰਟ ਤੇ, ਪੰਜ ਚਾਲੀ ਤੇ ਨਾ ਸੁਬਾਹ ਦਾ ਟਾਈਮ ਆ।
ਪੰਜ ਨਹੀਂ, ਛੇ ਵਜੇ ਆਈ।
ਛੇ ਥੋੜਾ ਪੰਜ ਚਾਲੀ ਤੇ ਆਈ ਆ, ਪੰਜ ਪੰਜਾਹ ਤੇ ਤੇ ਆਪਾਂ ਪਹੁੰਚੇ ਉਤਰਨਾ ਹੀ ਗੰਗਾ ਨਗਰ। ਗੰਗਾ ਨਗਰ ਤੋਂ ਫਿਰ ਆਪਾਂ ਜਾਣਾ ਅੱਗੇ ਕੋਟੇ ਵਾਲੀ ਟ੍ਰੇਨ ਬੈਠਾਂਗੇ।
ਗੰਢੇ ਨੇ ਇਹ।
ਆਪਣਾ ਨਾਲ ਹੀ ਬੰਦੇ ਇੱਕ ਆਹ ਮੁੰਡਾ, ਕਿਹੜਾ ਪਿੰਡ ਹੈ ਤੇਰਾ?
ਲੱਕਮ ਸਾਹਿਬ।
ਪਹਿਲਾਂ ਨਾਂ ਦੱਸ ਆਪਣਾ, ਨਾਂ ਕੀ ਆ?
ਗੁਰਮੀਤ।
ਆਪਾਂ ਕਿੱਥੇ ਜਾ ਰਹੇ ਹਾਂ?
ਮੈਨੂੰ ਇੰਨਾ ਤਾਂ ਕੀ ਪਤਾ।
ਨਹੀਂ ਪਤਾ, ਦੱਸਿਆ ਨਹੀਂ ਬੰਦਿਆਂ ਨੇ ਤੂੰ।
ਦੱਸਿਆ।
ਹੈਂ?
ਕੋਟੇ।
ਪੁੱਛਿਆ ਹੀ ਕੋਈ ਨਹੀਂ।
ਕੋਟੇ ਪਿੱਛੇ ਜਾਣਾ ਹੈ।
ਸ਼- ਸਵਾਈ ਮਾਧੋਪੁਰ।
ਹਾਂ, ਸਵਾਈ ਮਾਧੋਪੁਰ ਜਾਣਾ ਹੈ। ਅੱਗੇ ਕਿੰਨੇ ਸਟੇਸ਼ਨ ਹੋ ਗਏ ਤੈਨੂੰ ਲਾਉਂਦੇ ਨੂੰ, ਬਾਹਰ ਜਾਂਦੇ ਨੂੰ?
ਹਾਂ।
ਚਾਰ ਸਹੀ ਹੋ ਗਏ।
ਤੇ ਅੱਗੇ ਕਿੱਥੇ ਲੈਂਦੇ ਰਹੇ ਪਹਿਲੇ ਸਟੇਸ਼ਨਾਂ ਤੇ?
ਉਹ ਕਟਨੀ।
ਕਟਨੀ। ਇਹ ਆਪਾਂ ਸਵਾਈ ਮਾਧੋਪੁਰ ਉਤਰਨਾ ਹੈ। ਤੇ ਦੂਜਾ ਬੰਦਾ ਆ ਹੈਗਾ ਜੀ, ਤੁਸੀਂ ਨਾਂ ਦੱਸੋ ਜੀ ਆਪਣਾ।
ਸਾਰਿਆਂ ਨੂੰ।
ਹਾਂ, ਨਾਂ ਦੱਸੋ ਪਹਿਲਾਂ।
ਮੇਰਾ ਨਾਂ ਤੈਨੂੰ ਪਤਾ ਹੀ ਹੈ, ਬੱਬੂ।
ਮੈਨੂੰ ਤਾਂ ਪਤਾ, ਉਹਨਾਂ ਨੂੰ ਨਾ ਪਤਾ। ਬਾਕੀ ਉਧਰ ਮੁੱਛਾਂ ਨੇ ਇੱਕ ਵੱਟ ਦੇਣ ਡਿਆ। ਤੁਸੀਂ ਨਾ ਆਪਣਾ ਇੰਟਰਵਿਊ ਕਰਾਓ।
ਤੁਹਾਡਾ ਨਾਂ ਕੀ ਆ?
ਬਿੰਦਰ ਜੀ।
ਬਿੰਦਰ, ਬਿੰਦਰ ਸਰਾਰੀ।
ਹਾਂਜੀ ਹਾਂਜੀ।
ਅੱਛਾ, ਕਿੱਥੇ ਜਾ ਰਹੇ ਆਪਾਂ?
ਹੋਰ ਆਪਾਂ ਜਾ ਰਹੇ ਆ ਜੀ ਸਵਾਈ ਮਾਧੋਪੁਰ।
ਇਹਨੂੰ ਪਤਾ ਪੂਰਾ, ਮੈਂ ਲਿਖਾ ਕੇ ਲਿਆ ਐਡਰੈਸ ਇਹਦੇ ਕੋਲ।
ਇਹਨੂੰ ਲਿਖਾ ਲੈ ਜੇ ਭਾਈ ਲਿਖਣ ਦੇ ਪਹਿਲਾਂ।
ਹੈਂ, ਬਾਕੀ ਆ ਦੋ ਬੰਦੇ ਨਵੇਂ ਪੱਟੇ ਆ ਜਿਹੜੇ।
ਨਹੀਂ, ਇਹ ਪੁਰਾਣੀ ਕੈਮਰਾ।
ਤੁਸੀਂ ਨਾਂ ਦੱਸੋ ਜੀ ਆਪਣਾ ਨਾਂ ਕੀ ਆ?
ਪੁਰਾਣੇ ਬੰਦੇ ਆਏ
ਇਹ ਤਾਂ ਪੁਰਾਣੇ ਬੰਦੇ ਆ।
ਹੈਂ, ਇਹ ਗੱਲ ਤਾਂ ਪੁਰਾਣਾ ਕੈਮਰਾ ਹੀ ਨਵਾਂ ਨਾ। ਅੱਜ ਤਾਂ ਕੱਪੜੇ ਨਵੇਂ ਪਾ ਕੇ ਨਵਾਂ ਹੀ ਬਣਿਆ ਫਿਰਦਾ ਨਾ।
ਕੈਮਰੇ ਦਾ ਨਵਾਂ ਹੀ ਆਉਣਾ, ਕੈਮਰੇ ਤੇ ਨਵਾਂ ਹੀ ਜਦੋਂ ਆਉਣਾ।
ਆਪਾਂ ਕਿੱਥੇ ਜਾ ਰਹੇ ਹਾਂ?
ਮੈਂ ਤਾਂ ਪਹਿਲੀ ਵਾਰ ਚੱਲਾ ਉੱਧਰ ਖੁੱਲੇ ਜਾ ਕੇ ਹੈ
ਪਰ ਨਾਂ ਤਾਂ ਦੱਸ ਆਪਣਾ, ਨਾਂ ਤਾਂ ਦੱਸੋ ਪਰ ਕੀ ਹੈ?
ਕੋਟੇ ਦਾ ਦੱਸਣਾ
ਕੋਟੇ ਨਾਂ ਇਹਦਾ, ਕੋਟੇ ਨਾਂ ਨਹੀਂ ਆਏ।
ਤੇਰਾ ਨਾਂ ਕੀ ਹੈ?
ਇੱਕ ਆ ਬੰਦਾ ਪੱਟਾ ਹੀ ਨਵਾਂ। ਤੁਸੀਂ ਨਾਂ ਦੱਸੋ ਆਪਣਾ ਜੀ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਨਮਸਤੇ ਜੀ। ਨਮਸਤੇ।
ਨਾਂ ਦੱਸੋ ਆਪਣਾ, ਨਾਂ ਕੀ ਆ?
ਸੁੱਖਾ ਮੇਰਾ ਨਾਮ।
ਸੁੱਖਾ, ਸੁੱਖਾ ਬਦਮਾਸ਼।
ਹਾਂਜੀ, ਹਾਂ ਹੋਰ
ਅੱਛਾ, ਤੇ ਹੋਰ ਤਾਂ ਤੁਸੀਂ ਜਾ ਕੇ ਸੌਣਾ ਵੀ ਹੋਣਾ ਝੱਟ ਆਪਾਂ, ਤੇ ਫੇਰ ਕੀ ਕਰੋ ਜੀ?
ਜਾ ਕੇ ਚੱਲਾਂਗੇ।
ਮੇਰੇ ਗੱਲ ਬੁਕਿੰਗ ਆਪਾਂ ਕਰਾਈਆਂ ਸੀਟਾਂ ਦੇ ਉੱਤੇ ਸੌ ਲੰਮੇ ਪਏ ਆ ਜਾ ਕੇ, ਠੀਕ ਹੈ?
ਸੌਣਾ ਨਹੀਂ, ਲਟੇਰੇ ਬੜੇ ਹੁੰਦੇ ਨੇ, ਲਟੇਰੇ ਪਏ ਨੇ।
ਹੈਂ, ਲਟੇਰੇ ਅਜੇ ਨਹੀਂ ਆਉਂਦੇ, ਲਟੇਰੇ ਆਪਾਂ ਆਪ ਅੱਜ ਬਣੇ ਫਿਰਦੇ ਆਂਦੇ। ਬਾਕੀ ਇਧਰ ਇੱਕ ਬੰਦਾ ਹੋਰ ਰਹਿ ਗਿਆ, ਇੱਧਰ ਨੁਕਦਾ ਹੀ ਫਿਰਦਾ ਸਾਹਮਣੇ।
ਆਇਆ ਆਇਆ ਲੈ।
ਦੂਜੀ ਤਰ੍ਹਾਂ ਕਮਾ ਲੈ ਕੈਮਰਾ, ਦੂਜੀ ਤਰ੍ਹਾਂ ਕਰ ਲੈ, ਦੂਜੀ ਤਰ੍ਹਾਂ ਕਮਾ ਲੈ, ਦੂਜੀ ਤਰ੍ਹਾਂ ਐਂ ਕਰ ਲੈ ਇੱਥੇ ਫਿਰ ਇਹਦਾ
ਮੋਬਾਈਲ ਦੂਸਰੀ ਮੋਬਾਈਲ ਦੂਜੀ ਦੂਜੀ ਕਰ ਮੋਬਾਈਲ।
ਹਾਂ ਵੀਰ।
ਦੂਜੀ ਤਰ੍ਹਾਂ। ਹਾਂ, ਇਹ ਪੁੱਛ ਨੂੰ ਨਾਂ ਨੂੰ ਹੋਣਾ।
ਹਾਂ ਵੀਰ, ਤੇਰਾ ਨਾਮ ਕੀ ਹੈ?
ਕਿੱਥੇ ਜਾ ਰਿਹਾ?
ਕਿਹੜਾ?
ਗੱਜਣ ਸਿੰਘ।
ਅੱਛਾ, ਤੇ ਆਪਾਂ ਕਿੱਥੇ ਜਾ ਰਹੇ ਆ?
ਗੱਜਣ ਸਿੰਘ ਦੇ ਬਈ ਬੰਦਾ ਅੜਬੀ ਲੱਗਦਾ ਮੈਨੂੰ, ਜੇ ਨਾਂ ਹੀ ਗੱਜਣ ਸਿੰਘ ਹੈ।
ਆਪਾਂ ਜਾ ਰਹੇ ਕੋਟੇ।
ਹੈਂ,
ਹਾਂਜੀ, ਅੱਛਾ, ਕੋਟੇ ਜਾ ਰਹੇ ਆ। ਇਹ ਨਵਾਂ ਬੰਦਾ ਪੱਟਿਆ ਜੀ ਅਸੀਂ ਗੁੱਜਰ ਵੈਲੀ।
ਗੱਜਣ ਵੈਲੀ। ਤੇ ਤੇ ਬਾਕੀ ਬੰਦਿਆਂ ਤੁਹਾਨੂੰ ਆਪਾਂ ਮਿਲਾ ਤਾਂ ਕਿੰਨੇ ਬੰਦੇ ਆ, ਤਕਰੀਬਨ ਚਾਰ ਤੇ ਤਿੰਨ ਸੱਤ ਤੇ ਇੱਕ ਅੱਠ ਹੈ, ਅੱਠ ਅੱਠ ਬੰਦੇ ਆਪਾਂ ਟੋਟਲ।
ਅੜਾਇਓ।
ਤੇ ਆਪਾਂ ਪਹੁੰਚਣਾ ਜੀ ਸਵੇਰੇ ਤਕਰੀਬਨ ਨੌ ਵਜੇ ਸਵਾਈ ਮਾਧੋਪੁਰ ਪਹੁੰਚ ਜਾਣਾ, ਤੇ ਆਪਾਂ ਇੱਕ ਦੋ ਵਜੇ ਕੰਬਾਈਨਾਂ ਕੋਲ ਪਹੁੰਚ ਜਾਣਾ। ਤੇ ਫਿਰ ਉਹ ਤੋਂ ਬਾਅਦ ਮੇਰੇ ਖਿਆਲ ਚ ਕੱਲ੍ਹ ਮਸ਼ੀਨਾਂ ਕੱਢ ਲਾਂਗੇ ਆਪਾਂ,
ਹਾਂ, ਕੱਲ ਨੂੰ ਕੱਢਾਂਗੇ
ਸੌ ਪਰਸੈਂਟ ਮੇ ਦੇ ਕੱਢਾਂਗੇ।
ਬਾਰਾਂ ਇੱਕ ਵਜੇ ਨੂੰ।
ਹਾਂ, ਜੇਕਰ ਬੰਦੇ ਸੌਂ ਗਏ ਫਿਰ ਤਾਂ ਕੱਢ ਲਾਂਗੇ, ਬੰਦਿਆਂ ਨੂੰ ਰਾਤ ਸੁੱਤੇ ਨਾ ਫਿਰ ਨਹੀਂ ਨਿਕਲਣੀਆਂ। ਤੇ ਬਾਕੀ ਤੁਹਾਨੂੰ ਆਪਾਂ ਉੱਥੋਂ ਦਾ ਮਾਹੌਲ ਦਿਖਾਣੇ ਕੀ ਹਿਸਾਬ ਦਾ ਉੱਥੋਂ ਦਾ। ਬਾਕੀ ਬਲੌਗ ਇੱਥੇ ਇੰਨਾ ਹੀ ਸੀ।
ਉਹ ਢਾਬਾ ਆ।
ਆਪਾਂ ਪਹੁੰਚ ਗਏ ਸਵਾਈ ਮਾਧੋਪੁਰ ਸਟੇਸ਼ਨ ਤੋਂ ਉਤਰੇ ਹਾਂ,
ਕਿੱਥੇ?
ਸਵਾਈ ਮਾਧੋਪੁਰ।
ਅੱਛਾ,
ਤਾਂ ਸਮਾਨ ਦੇਖ ਲੈ ਕਿੰਨਾ ਕੁ ਸਮਾਨ ਆਪਾਂ ਲੈਣ। ਮੇਰੇ ਹਿਸਾਬ 'ਚ ਆਪਾਂ ਨੂੰ ਇਸ ਆਟੋ ਵਾਲੇ ਨੇ ਤਾਂ ਕਿਸੇ ਨੇ ਬਾਣਾ ਕੋਈ ਨਹੀਂ ਜੇ, ਜਿੰਨਾ ਸਮਾਨ ਹੈ ਨਾ ਇਹ ਤਿੰਨ ਮਸ਼ੀਨਾਂ ਦਾ।
ਆਟੋ ਤਾਂ ਚੋ ਜਾਂਦੀ।
ਆਟੋ ਵਾਲੇ ਨੇ ਬਿਠਾਣਾ, ਤੈਨੂੰ ਕੀ ਲੱਗਦਾ ਬਿਠਾ ਲੇਗਾ ਆਟੋ ਵਾਲਾ?
ਮੁਸ਼ਕਿਲ ਹੈ ਕੰਮ, ਮੁਸ਼ਕਿਲ ਹੈ ਕੰਮ।
ਹੈਂ, ਤੈਨੂੰ ਕੀ ਲੱਗਦਾ ਪੰਮਿਆ ਬਾਲਾ ਆਟੋ ਵਾਲਾ? ਹੈਂ,
ਇਹ ਕਿ ਬੈਲਟਾਂ ਵਿੱਚ ਰੱਖੀ ਫਿਰਦੇ ਨੇ,
ਆਟੋ ਉਂਝ ਹੀ ਚੱਕਾ ਜਾਣਾ।
ਕਿਵੇਂ
ਵਿੱਚ ਬੈਲਟਾਂ ਵਿੱਚ ਪੀਪੀਆਂ ਪਰ ਖਾਲੀ ਰੱਖੀ ਫਿਰਦੇ ਨੇ।
ਆਹੋ ਆਟੋ ਵਾਲਾ ਬਿਠਾ ਲੇਗਾ ਨਹੀਂ?
ਖਾ ਲੈ ਦਾ।
ਮੈਂ ਕਿਹਾ ਦੋ ਮੈਂ ਮੈਂ ਕਹਿੰਦਾ ਦੋ ਬੰਦੇ ਭੇਜੀਏ ਮਸ਼ੀਨ ਲੈਣ ਸਟਾਰਟ ਕਰਕੇ ਉੱਥੋਂ।
ਆਹ ਤਾਂ ਬਿਠਾ ਲੇਗਾ ਆਟੋ ਵਾਲਾ, ਕਿੱਥੇ ਪੂਰਾ ਆ।
ਨਹੀਂ,
ਹੋਰ
ਅੱਛਾ, ਇਹ ਵੀ ਗੱਲ ਠੀਕ ਹੈ।
ਮਸ਼ੀਨ ਲਿਆਉਣੀ
ਹੈ
ਤੂੰ ਕਿਆ ਆਟੋ ਵਾਲਾ ਬਿਠਾ ਲੇਗਾ ਨਹੀਂ?
ਬਣੀ ਸਹੀ ਮਸ਼ੀਨ ਲਿਆਉਣੀ ਬਣੀ ਹੈ ਉਹੀ।
ਨਹੀਂ, ਮਸ਼ੀਨ ਆਟੋ ਵਾਲਾ ਕੀ ਕਹੇਗਾ ਕਿਵੇਂ?
ਆਟੋ ਦਾ ਕੰਮ ਔਖਾ ਹੈ।
ਉਹ ਇਤਨਾ ਬੜਾ ਕੌਣ ਸਮਾਨ ਜਾਏਗਾ ਆਪਣਾ?
ਉਹਨੇ ਕਹਿਣਾ ਇਤਨੇ ਬੜੇ ਬੋਰੇ ਕਹਾਂ ਲੱਦੇਗੇ।
ਆ ਇੱਕ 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 ਦੇ ਵਿੱਚ ਮੇਰਾ ਸੱਤਰ ਅੱਸੀ ਕਿਲੋ ਵਜਨ ਇੱਕ ਥੈਲੇ 'ਚ, ਤੇ ਥੈਲੇ ਸਾਡੇ ਹੋਏ ਨੇ ਛੇ, ਬਾਕੀ ਕਿੱਟਾਂ ਟੋਟਲ ਸਾਡਾ ਪਾ ਕੇ ਵਜਨ ਦਸ ਕੁਆਂਟਲ ਵਜਨ ਹੈਗਾ ਸਾਡੇ ਕੋਲੇ, ਸਾਡਾ ਵਿੱਚ ਵਜਨ ਪਾ ਕੇ।
ਟੈਂਪੂ ਇਹੋ
ਇੱਥੇ ਹੁਣ ਕੋਈ ਨੇੜੇ ਨਹੀਂ ਆਉਂਦਾ ਪਿਆ। ਅਸੀਂ ਖੜੇ ਜੀ ਸਵਾਈ ਮਾਧੋਪੁਰ ਸਟੇਸ਼ਨ ਤੇ, ਇੱਥੇ ਕੋਈ ਬੱਸ ਵਾਲਾ ਸਾਡੇ ਲਾਗੇ ਲੱਗਦਾ, ਉਹ ਆਵਾਜ਼ਾਂ ਮਾਰਦੇ ਆ। ਜਦੋਂ ਸਮਾਨ ਵੇਖ ਲੈਂਦੇ ਆ ਨਾ ਵੀ ਇਹਨਾਂ ਕੋਲ ਇੰਨਾ ਸਮਾਨ ਆ, ਤੇ ਦੁਬਾਰਾ ਉਹ ਪੁੱਛਦੇ ਹੀ ਨਹੀਂ, ਪਰਾਂ ਮੂੰਹ ਕਰਕੇ ਲੰਘ ਜਾਂਦੇ ਆ।
ਚਾਰ ਪੰਜਾਂ ਟੈਂਪੋ ਵਾਲੇ ਨੂੰ ਪੁੱਛ ਲਿਆ।
ਤੇ ਜਾ ਲਿਆ, ਮੈਂ ਫੜ ਕੇ ਲਿਆ ਕੇ ਵੈਨ ਵੂਣ ਜਾਈ ਤੂੰ ਜਾ ਇੱਥੇ ਕਿਸੇ ਨੂੰ ਆਖ ਕੇ ਉਹ ਆਟੋ ਵਾਲੇ ਨੂੰ ਪੁੱਛੇ ਨਾ ਜਾਣਾ ਸੀ, ਉਹਨੂੰ ਆਵਾਜ਼ ਮਾਰੀ ਜਾਈ।
ਬੈਟਰੀ ਬੂਟਰੀ ਵਾਲੇ ਖਿੱਚਣਾ ਹੈ।
ਬੈਟਰੀ ਲੋ ਹੀ ਹੋ ਜਾਣੀ।
ਬੈਟਰੀ ਵਾਲੇ ਮਾਰ ਆਵਾਜ਼ ਆਈ ਸੁੱਖੀ, ਬੱਸ ਵਾਲੇ ਨੂੰ ਕਿਸੇ ਨੇ ਹੱਦਿਆ ਜਾਂ ਲੈ ਕੇ ਪਤਾ
ਪਿਆ ਦੇ ਯਾਰ।
ਕਿਵੇਂ। ਚਾਹ ਪੀਓ, ਚਾਹ ਪੀ ਲੈਣੇ।
ਹੁਣ ਕਹਿ ਰਿਹਾ ਲਿਆ ਆਟੋ ਨਾ ਕਹਿ ਯਾਰ।
ਕਿਆ ਟ੍ਰੇਨ ਦਾ ਸਫ਼ਰ ਕਿੱਦਾਂ ਰਿਹਾ ਆਪਣਾ?
ਟ੍ਰੇਨ ਦਾ ਸਫ਼ਰ ਬਹੁਤ ਮਾੜਾ ਰਿਹਾ, ਭੀੜ ਬੜੀ ਸੀਗੀ, ਆਹ ਤਾਂ ਬੰਦੇ ਸੌ ਗਏ।
ਹਾਂ, ਭੀੜ ਨਜ਼ਾਰਾ ਨਾਲ ਸੌਂ ਗਿਆ ਟੌਰ, ਮੈਂ ਟੌਰ ਨਾਲ ਸੌਂ ਗਿਆ।
ਨਹੀਂ ਯਾਰ, ਤੂੰ ਤਾਂ ਸੌ ਗਿਆ ਟੋਰ ਨਾਲ, ਅਸੀਂ ਜਿਹੜੇ ਗਰੀਬ ਇਹਨਾਂ ਨੇ ਉਠਾਇਆ ਦੋ ਦੋ ਘੰਟੇ ਸਾਣੀ ਕਢਾ ਦੋ, ਇਹ ਆ ਸੁੱਤ- ਆਪ ਸੁੱਤੇ ਪਏ।
ਅੱਛਾ, ਤੈਨੂੰ ਤਾਂ ਮੋਬਾਈਲ ਦਾ ਫਿਕਰ ਸੀ, ਆਈਫੋਨ ਲਿਆ ਬੰਦੇ ਨੇ ਜੀ, ਇਹਨੂੰ ਬਸ ਸਾਰੀ ਦਿਹਾੜੀ ਚਾਰਜਰ ਲੱਗਾ ਫੋਨ ਦਾ।
ਨਹੀਂ
ਤੇ ਇਹ ਬਾ ਉਹਨੂੰ ਮੈਂ ਲਾਣਾ ਪੈਣਾ ਆਟੋ ਵਾਲੇ ਨੂੰ ਪੁੱਛ ਲਈ, ਕੋਈ ਗਰੀਬੀ ਗਰੂਪੀ ਗਈ ਉੱਥੇ ਲਾ ਲਈ।
ਨਹੀਂ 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 ਨਹੀਂ, ਫੋਨ ਨਹੀਂ ਲਾਣਾ ਮੈਂ, ਨੱਬੇ ਪਰਸੈਂਟ ਹੈਗਾ।
ਨੱਬੇ ਜਾਂਦਾ ਤੇਰਾ ਰਹਿ ਜਾਣਾ, ਤੀਹ ਪੈਂਤੀ ਰਹਿ ਜਾਣਾ, ਇੰਨੀ ਗੱਲ ਇੰਨਾ ਰਹਿ ਜਾਊਗਾ ਨਾ।
ਨਹੀਂ ਨਹੀਂ, ਡਾਟਾ ਆਉਣ ਦਾ।
ਤੇ ਹੁਣ ਕਰਦੇ ਹਾਂ ਜੀ ਆਪਾਂ ਆਟੋ ਆਟੋ ਵਾਲ ਵਗੈਰਾ ਪੁੱਛਦੇ ਹਾਂ ਕਿਸੇ ਨੂੰ, ਜੇ ਕੋਈ ਆਖੇ ਲੱਗ ਗਿਆ ਤਾਂ। ਨਹੀਂ ਤਾਂ ਫਿਰ ਭਰਾਵਾ ਇੰਨੀ ਇੰਨੀ ਵਾਟ ਜਾਣਾ ਵੀ ਨਹੀਂ, ਸਮਾਨ ਸਮਾਨ ਬਹੁਤ ਜ਼ਿਆਦਾ ਆਪਣੇ ਕੋਲੇ, ਤਿੰਨ ਮਸ਼ੀਨਾਂ ਦਾ ਕੰਬਾਈਨਾਂ ਦਾ ਸਮਾਨ ਆ, ਤੇ ਹੈ ਵੀ ਦਸ ਕੁਇੰਟਲ ਵਜਨ ਬਾਜਣਾ ਟੋਟਲ ਸਾਡਾ ਪਾ ਕੇ ਵਿੱਚ। ਇਹ ਸ਼ਹਿਰ ਹੈਗਾ ਜੀ ਸਵਾਈ ਮਾਧੋਪੁਰ, ਤੁਹਾਨੂੰ ਪਹਿਲਾਂ ਵੀ ਦੱਸਿਆ। ਸਟੇਸ਼ਨ ਦੇਖ ਲਓ ਕਿੰਨਾ ਵਧੀਆ ਬਣਾਇਆ ਸਟੇਸ਼ਨ ਨੂੰ, ਇੰਨੇ ਇਹ ਅੰਦਰੋਂ ਜਾ ਕੇ ਤੁਸੀਂ ਦੇਖਿਆ ਜੀ ਇੰਨਾ ਘੈਂਟ ਸਟੇਸ਼ਨ ਆ, ਬੰਦੇ ਦਾ ਦਿਲ ਕਰਦਾ ਵੀ ਵੀ ਇੱਥੇ ਵੇਖੀ ਜਾਈਏ ਸਟੇਸ਼ਨ ਇੰਨਾ ਆ। ਬਾਕੀ ਇੱਧਰ ਨੂੰ ਏਰੀਆ ਇੱਥੇ ਦੱਸਦੇ ਆ ਜੰਗਲ ਬਹੁਤ ਤਗੜਾ, ਡੇਢ ਸੌ ਕਿਲੋਮੀਟਰ ਜੰਗਲ ਆ। ਤੇ ਇੱਥੇ ਬਾਹਰੋਂ ਦੇਸ਼ਾਂ ਵਿਦੇਸ਼ਾਂ ਬਹੁਤ ਘੁੰਮਣ ਵਾਸਤੇ ਆਉਂਦੇ ਆ ਇੱਥੇ ਸਵਾਈ ਮਾਧੋਪੁਰ ਜੰਗਲ ਦੇਖਣ ਵਾਸਤੇ। ਉਹਨਾਂ ਨੇ ਅੱਠ ਨੌ ਸੌ ਰੁਪਏ ਲੈਂਦੇ ਆ, ਸਾਰਾ ਪੂਰਾ ਜੰਗਲ ਘੁਮਾਉਣਗੇ, ਯਾਨੀ ਕਿ ਸੌ ਡੇਢ ਡੇਢ ਸੌ ਕਿਲੋਮੀਟਰ ਜੰਗਲ ਆ। ਤੇ ਬਾਹਰੋਂ ਬਹੁਤ ਆਉਂਦੇ ਆ ਲੋਕ ਵੇਖਣ ਵਾਸਤੇ ਇੱਧਰ, ਜਿੱਦਾਂ ਗੋਰੇ ਗੋਰੇ ਵਗੈਰਾ ਬਹੁਤ ਆਉਂਦੇ ਆ ਇਹ ਜੰਗਲ ਵੇਖਣ ਵਾਸਤੇ। ਇੱਥੋਂ ਇੱਥੋਂ ਜਾਂ ਦੂਜਾ ਇੱਥੋਂ ਸਟੇਸ਼ਨ ਤੋਂ ਕਿਲੋਮੀਟਰ ਜਾ ਕੇ ਆਪਾਂ ਨੂੰ ਉੱਥੋਂ ਲੈ ਕੇ ਜਾਣਗੇ। ਤੇ ਗੱਡੀਆਂ ਵੀ ਦੇਖਿਆ ਤੁਸੀਂ ਹੋਰ ਤੌਰ ਤਰੀਕੇ ਦੀਆਂ ਨੇ।
ਆਹ ਹੈਗਾ ਡੇਢ ਸੌ ਰੁਪਿਆ।
ਹਰ ਸਮਾਨ ਵਿੱਚੇ ਡੇਢ ਸੌ ਰੁਪਏ ਇੱਕ ਬੰਦੇ ਦਾ।
ਹਾਂ, ਨਹੀਂ, ਇੱਕ ਦਾ ਸਾਰਾ ਸਮਾਨ
ਔਰ ਇਹ ਲੈ ਯਾਰ, ਮੈਨੂੰ ਨਹੀਂ ਲੱਗਦਾ ਲੈ।
ਉਹ ਲੈ ਲਗਾ ਫਿਰ ਕਿੰਨਾ ਮਰਜ਼ੀ ਸੱਟ।
ਹਾਂ, ਬੰਦਾ ਬੰਦਾ ਬਾਕੀ ਪਤਾ ਲੱਗੂਗਾ। ਉਹ ਉਹਨੂੰ ਕੀਤਾ ਉਹ ਬੇਲੀ ਨੂੰ। ਅੱਛਾ, ਉਹ ਫਸਾ ਲਿਆ ਇਹ ਬੇਲੀ। ਸਮਾਨ ਦੇਖ ਲਓ ਹੁਣ, ਬਾਕੀ ਰੱਖ ਲਿਆ ਉਹਦੇ ਉੱਪਰ। ਕੀ ਆਂਦਾ, ਕਿੰਨੇ ਪੈਸੇ ਮੰਗੇ ਸੀ ਪਹਿਲੋਂ?
ਡੇਢ ਸੌ ਮੰਗਿਆ ਸੀ।
ਮੰਗੇ ਡੇਢ ਸੌ ਹੀ, ਤੁਸੀਂ ਉਹਨੇ ਕੋਈ ਘਟਾਇਆ ਨਹੀਂ
ਹਾਂ, ਡੇਢ ਸੌ।
ਨਹੀਂ, ਮੈਂ ਜ਼ਿਆਦਾ ਨਹੀਂ ਯਾਰ।
ਜੀ। ਕੀ ਆਂਦਾ? ਨਹੀਂ ਇਤਨੇ ਨਹੀਂ,
ਅਸੀਂ
ਅਦਰ ਨਹੀਂ ਯਾਰ,
ਸਮਾਨ ਦੱਸਿਆ ਨਹੀਂ ਹੈਗਾ ਸਾਡੇ ਕੋਲ।
ਆਪਦੇ ਨਾਲ।
ਮੈਂ ਕਿਹਾ ਸਮਾਨ ਹੈਗਾ ਕੰਬਾਈਨ ਦਾ।
ਅੱਛਾ, ਆਂਦਾ ਕੋਈ ਬਾਤ ਨਹੀਂ, ਬਸ ਠੀਕ ਹੈ, ਫਸ ਗਿਆ, ਚਲੋ ਕੋਈ ਗੱਲ ਨਹੀਂ, ਆਪਾਂ ਲੈ ਜਾਵੇ ਹੌਲੀ ਕਰਕੇ ਕਿਵੇਂ ਵੀ।
ਹਾਂ, ਕੋਈ ਗੱਲ
ਤੇ ਹੁਣ ਅਸੀਂ ਜਾਂਦੇ ਜੀ ਬੱਸ ਵਾਲੇ ਕੋਲ, ਬੱਸ 'ਤੇ ਬੈਠਣਾ ਹੈ ਤੇ ਉਸ ਤੋਂ ਬਾਅਦ ਫਿਰ ਕੰਬਾਈਨਾਂ ਕੋਲ ਜਾਵਾਂਗੇ। ਇੱਥੋਂ ਆਪਣਾ ਸਫ਼ਰ ਰਹਿ ਗਿਆ ਤਕਰੀਬਨ ਸੱਤਰ ਕਿਲੋਮੀਟਰ ਰਹਿ ਗਿਆ ਜਿੱਥੇ ਆਪਾਂ ਜਾਣਾ ਸਵਾਈ ਮਾਧੋਪੁਰ ਤੋਂ। ਤੇ ਹੁਣ ਕਰਦੇ ਹਾਂ ਜੀ ਤਿਆਰੀ ਆਪਾਂ ਆਟੋ ਲੱਦਣ ਦੀ ਸਮਾਨ। ਐ ਕਰੋ ਇੱਧਰ ਪਹਿਲਾਂ ਨਾ ਹੌਲਾ ਵਾਲਾ ਸਮਾਨ ਲੱਦੋ, ਉਹਨਾਂ ਨਾਲ ਹੌਲਾ ਹੀ ਹੌਲਾ ਹੀ ਏ, ਬਾਅਦ ਵਿੱਚ ਫਿਰ ਆਹੋ ਚਲੋ ਰੱਖੋ ਆਟੋ 'ਚ।
ਹਾਂ, ਔਲਾ ਹੀ ਹੋਣਾ ਐ ਨਾ ਪੋਲੇ ਪੋਲੇ ਚੁੱਕ ਜਾਓ, ਪਤਾ ਨਾ ਲੱਗੇ।
ਬੰਦ ਦੀ ਲੋੜ ਹੀ ਨਹੀਂ। ਆਇਓ ਆਇਓ, ਜਲਦੀ ਆਇਓ। ਬਰਕਤ ਜੋੜਨ ਨੂੰ ਕੀ ਹੈ, ਤੇ ਰੱਖੋ ਬਸ। ਪੋਲੇ ਔਖੇ ਨਾ ਹੋ ਬਾਲੇ, ਔਖੇ ਨਾ ਹੋਏ।
अरे सब आ जाएगा, रस्सी से बांध लेंगे और
ਬੰਨ੍ਹਦੇ ਕੀ ਜ਼ਰੂਰਤ ਹੀ ਨਹੀਂ ਪੜੇਗੀ। ਹੂੰ ਆਇਓ ਆਇਓ ਆਇਓ। ਮੇਰਾ ਬੈਗ ਪਹਿਲੇ ਚੁੱਕ ਲਿਆ, ਇਹਦਾ ਕੀ ਕੰਮ? ਉੱਤੇ ਉੱਤੇ ਰੱਖ ਅਗਲੇ ਪਾਸੇ ਨੂੰ। ਆ ਹੌਲਾ ਹੀ ਸਮਾਨ ਤਾਂ ਹੌਲਾ ਹੀ ਏ। ਔ- ਔਖੇ ਨਾ ਬਾਲੇ ਹੋਏ ਕਰ, ਪੋਲੇ ਹੀ ਰੱਖਦਾ ਕਰੋ ਬਸ, ਪਤਾ ਨਾ ਲੱਗੇ ਵੀ ਵਜਨ ਹੈਗਾ ਕਿ ਨਹੀਂ ਹੈਗਾ ਵਿੱਚ ਇਹਦੇ।
ਇਹ ਚੱਕੀ ਨਾ ਜਾਵੇ।
ਇਹ ਭਾਵੇਂ ਬਾਅਦ ਚ ਰੱਖਣੇ, ਅੱਗੇ ਰੱਖ, ਚੁੱਕ ਲਾਂਗੇ ਇਹਨੂੰ, ਲਾਹ ਦੇ ਕਰੀ। ਇਹ ਅੱਗੇ ਚੁੱਕ ਲਾਂਗੇ। ਭਾਰਾ ਲਿਆਓ ਸਮਾਨ ਇਹਨੂੰ ਰਹਿ- ਯਾਰ ਇਹਨੂੰ ਅੱਗੇ ਰੱਖ ਲਾਂ ਦੇ ਕਰੀ, ਬਾਹਰ ਕੱਢ ਦੇ ਗੱਟੇ ਨੂੰ ਇਸ ਨੂੰ। ਇੱਕ ਕੋ ਰਹਿ ਗਿਆ, ਦੋ ਗੱਟੇ ਪਏ ਨੇ ਜੀ। ਇੱਕ ਆਹ ਵਾਲਾ ਥੈਲਾ। ਉਹ ਬੰਦਾ ਪਿਛਲਾ ਔਖਾ ਹੁੰਦਾ ਨਾ ਉਹਨੂੰ ਲੰਘਣ ਦੇ ਪਹਿਲੋਂ। ਪੰਮੇ ਲਾ ਚਕਵਾ ਕੇ ਅੱਗੋਂ ਹੌਲੀ ਰੱਖੀ, ਪਤਾ ਨਾ ਲੱਗੇ ਵੀ ਵਜਨ ਹੈਗਾ ਕਿ ਨਹੀਂ ਹੈਗਾ ਇਹਦੇ 'ਚ। ਹੈਂ। ਹੱਸਦਾ ਆਟੋ ਵਾਲੇ ਵੇਲੇ ਹੱਸਦਾ, ਅੱਗੋਂ ਅੱਗੋਂ ਹੱਸਦਾ ਵੀ ਸਮਾਨ ਹੌਲਾ ਹੈ। ਇਹ
ਇੱਧਰ ਉਹਨਾਂ ਦੇ
ਜ਼ਿੰਦਗੀ ਕਦੇ ਆਟੋ ਸਫ਼ਰ ਕੀਤਾ ਹੀ ਨਹੀਂ?
ਨਹੀਂ ਕੀਤਾ ਤਾਂ ਹੈ, ਪਰ ਇਹੋ ਜਿਹਾ ਕਦੇ ਨਹੀਂ ਕੀਤਾ।
ਅੱਛਾ, ਲੱਦੀ ਫਿਰ ਆਟੋ। ਤੂੰ ਕੀਤਾ ਜਾਂ ਜ਼ਿੰਦਗੀ 'ਚ ਸਫ਼ਰ ਤੂੰ ਜੀ?
ਮੈਂ ਵੀ ਪਹਿਲੀ ਵਾਰੀ ਆ।
ਕਿਵੇਂ ਦਾ ਲੱਗਾ ਤੈਨੂੰ, ਮਹਿਸੂਸ ਕਿੱਦਾਂ ਦਾ ਹੁੰਦਾ?
ਬਸ ਚੰਗਾ ਹੀ ਹੈ, ਜੋ ਵੀ ਹੈ, ਜੋ ਵੀ ਚੰਗਾ ਹੀ ਹੈ।
ਹਾਂ, ਨਹੀਂ, ਕਿੱਦਾਂ ਮਹਿਸੂਸ ਹੁੰਦਾ ਆਟੋ ਦਾ ਸਫ਼ਰ ਕੀਤੇ ਦਾ?
ਆੜੋ ਤੇ ਤਾਂ ਨਜ਼ਾਰਾ ਹੈ, ਇਹੋ ਜਿਹੀ ਆਪਣੀ ਵੀ ਲੈਣੀ ਪੈਣੀ ਲੱਗਦਾ।
ਆਪਾਂ ਹੀ ਕਰ ਲਈਏ।
ਕਮਾਲ ਮਤੇ
ਬਾਹਰ ਕੋਲ ਜਾ।
ਆਪਾਂ ਤਾਂ ਜੀ ਕੀਤਾ ਤਾਂ ਹੈਗਾ ਸਫ਼ਰ, ਬਾਕੀ ਇਹੋ ਜਿਹਾ ਨਹੀਂ ਸਫ਼ਰ ਕੀਤਾ, ਥੋੜਾ ਜਿਹਾ ਔਖਾ ਹੀ ਆ। ਆ ਦੋ ਬੰਦੇ ਅੱਗੇ ਬਿਠਾਇਆ, ਬੰਦਾ ਆਪਣੇ ਕੋਲ ਰਹਿ ਤਾਂ ਨਹੀਂ ਗਿਆ, ਗਿਣ ਲੈ ਬੰਦੇ ਪੂਰੇ ਹੀ ਆ ਨਾ।
ਮਗਰ ਟੰਗਾ ਜਾਂਦਾ ਇੱਕ ਮਗਰ ਟੰਗਾ ਹੈ।
ਹੈਂ, ਫੇ ਡੇਕ ਡੁਕੜਾ ਪਈ ਪਿਆ ਕਿਤੇ, ਛਾਲ ਨਾ ਮਾਰ ਜੀ।
ਲਮਕਦਾ ਜਾਂਦਾ ਉਹ ਬਿੱਟੂ ਕੋਲ ਆ ਕੇ ਧੱਕਾ ਲਾ ਲਿਆ ਕੇ।
ਹੈਂ ਹੈਂ ਨਹੀਂ ਨਹੀਂ, ਬੰਦਾ ਡਰਾਈਵਰ ਪੂਰਾ ਮਾਰ ਪੁੱਛੀ ਬੜਾ ਹੈ ਇਹਨੂੰ ਬਾਰੇ। ਉਹ ਗੇਅਰ ਲਾ ਉਹਨੂੰ ਆ
ਉਹ ਤਾਂ ਬੜਾ ਬੜਾ ਉਹ ਤਾਂ ਬੜਾ ਵਜਨ ਹੈ।
ਗੇਅਰ ਦਾ ਲਾਣਾ ਛੋਟਾ।
ਧੱਕਾ ਲਵਾਈਏ,
ਉਹ ਪਹਿਲਾਂ ਹੀ ਕਰ ਲਿਆ ਸੀ।
धक्का तो दे देते पीछे से।
ਸਾਡੇ ਕੋਲ ਇੱਕ ਪੰਪ ਹੀ ਤੋਂ ਕਾਹ ਦੀ ਇਹਨੂੰ। ਚੜਾਈ ਬਹੁਤ ਜ਼ਿਆਦਾ ਹੈ, ਵਜਨ ਨਹੀਂ ਜ਼ਿਆਦਾ, ਵਜਨ ਤਾਂ ਠੀਕ ਹੀ ਹੈ ਇਸ।
अरे ठीक नहीं है, ज्यादा
यकदम जाइए ना।
ਹਾਂ, ਜ਼ਿਆਦਾ ਵਜਨ ਹੈ।
ज्यादा है। ਲੈ ਕੇ ਜਾਂਦੇ ਆ, ਲੱਤਾਂ ਨਹੀਂ ਜ਼ਿਆਦਾ।
ਉਹ ਕਹਿੰਦਾ ਬਈ ਜ਼ਿਆਦਾ ਵਜਨ ਹੈ।
इसकी कैपेसिटी।
ਉਹ ਪਿਛਾਣ ਦੇ ਖਿੱਚਦਾ ਹੀ ਕਿਤੇ। ਭਾਈ ਆਟੋ ਵਾਲਾ ਕਹਿੰਦਾ ਬਈ ਵਜਨ ਜ਼ਿਆਦਾ ਹੈ, ਹੁਣ ਮੰਨਿਆ ਨੂੰ।
ਹੁਣ ਮੰਨਣਾ ਪੈਣਾ ਬਾਈ, ਹੁਣ ਮੰਨਣਾ ਪੈਣਾ।
ਆਹ ਫੇਰ ਜਾਣਾ ਹੈ।
ਸਹੀ ਗੱਲ ਬਾਈ, ਹੁਣ ਮੰਨਣਾ ਪੈਣਾ।
ਹਾਂ,
ਬੰਨਣਾ ਪੈਣਾ।
ਆੜਾ ਇਤਰਦੀ ਕਰੀ ਮੈਂ ਬਾਹਰ।
ਆ ਵੇਖੋ ਕਿੰਨੀ ਕੁ ਸਪੀਡ ਜਾ ਰਹੀ ਆਟੋ। ਨਹੀਂ ਤੇ ਬਈ ਦਾ ਨਹੀਂ ਤਾਂ ਤਾਂ ਨਹੀਂ ਸਮਝਦੇ ਤਾਂ ਨਾ ਜਿੰਨੀ ਭਜਾਉਂਦੇ ਨੇ ਨਾ ਵੀ ਆਪਾਂ ਨੂੰ ਪਤਾ ਲੱਗਦਾ ਇੰਨੀ ਭਜਾਉਂਦੇ ਨੇ। ਬਾਕੀ ਹੁਣ ਹੈਂ ਆਹ ਨਾ ਫਿਰ ਹਮਾਰ ਚੈੱਕ ਕੀਤਾ ਕਰੋ, ਫਿਰ ਭਾਇਆ ਕਰੋ ਬੰਦਿਆਂ ਨੂੰ।
ਨਹੀਂ, ਅੱਜ ਸੁੱਤਰ ਆਈ। ਅੱਜ
ਠੀਕ ਹੈ ਕਿ ਨਹੀਂ? ਬਸ ਥੋੜੀ ਵਾਟ ਹੋਰ ਹੈ, ਬਸ ਲੈ ਜਾਓ, ਖਸਖਾਓਗੇ।
ਹੁਣ ਤਾਂ ਹੁਣ ਤਾਂ ਗਾਂ ਸਾਰਿਆਂ ਨੂੰ ਦੱਸਿਆ ਕਰੇਗਾ ਵੀ।
ਉਹ ਨਹੀਂ, ਹੋਰ ਪੈਸੇ ਵੱਧ ਦੇ ਦੇਗਾ ਆਪਾਂ, ਕੋਈ ਪੰਜ ਦਸ ਰੁਪਏ ਹੋਰ ਦੇ ਦਾਂਗੇ, ਕੋਈ ਚੱਕਰ ਨਹੀਂ। ਨਹੀਂ, ਹੱਥ ਤਾਂ ਪਾ ਲਓ ਦਸ, ਤੁਹਾਨੂੰ ਪਤਾ ਹੋਏ ਵੱਜਦੇ ਆ। ਸਮੋਸੇ ਖਾ ਲੈ ਜੇ, ਚਲੋ ਵਧੀਆ ਗੱਲ ਹੈ। ਆਪਣੇ ਇਹਨੇ ਬੰਦੇ ਨੇ ਲਿਆਂਦੀ ਆ ਕੰਪੈਨ, ਦੂਜਾ ਤੂੜੀਆ ਰੀਪਰ ਹੈ। ਮਹਾਂਵੀਰ, ਕੀ ਹਾਲ ਚਾਲ ਨੇ? बढ़िया। कहाँ से लेके आए हो ये?
हरियाणा से।
हरियाणा। अ, अच्छी गाड़ी है। कितने की बनी है?
बढ़िया बढ़िया बढ़िया।
कितने की मिली है ये?
ये बढ़िया अपने तीन तीस की।
अ, तीन तीस की।
हाँ।
अ, तीन तीस की। तो- किस कंपनी की है?
उन्नी की।
पुन्नी की। यहाँ से कितने किलोमीटर पड़ी है ये लाने के लिए?
ये साढ़े छह सौ सात सौ लगभग पड़ता है।
अच्छा, तो ये गाड़ी उसने साथ ही दी ये लाने के लिए तीन तीस में, इसके बीच ही है। चलो ठीक है, पार्टी होगी है आज, फिर पार्टी करोगे आप?
पार्टी करेंगे इतवार के।
हाँ हाँ, आज बुधवार के दिन करेंगे। ठीक है, ठीक है। संडे संडे का संडे हम तो फिर निकल जाएंगे।
ਆਣਾ ਪੜੇਂਗੇ।
ਕੋਈ ਗੱਲ ਨਹੀਂ, ਆ ਜਾਏਗਾ, ਆ ਜਾਏਗਾ, ਆ ਜਾਏਗਾ। ਆਪਾਂ ਜੀ ਆਪਣੇ ਯਾਰ ਦੋਸਤ ਮਿਲ ਗਏ ਰਸਤੇ 'ਚ, ਗ- ਤੂੜੀਆ ਰੀਪਰ ਤੇ ਇੱਕ ਉਹ ਥ੍ਰੈਸ਼ਰ ਵਗੈਰਾ, ਹੜੰਬਾ ਵਗੈਰਾ ਹੀ ਲੈ ਕੇ ਆ ਰਿਹਾ। ਬੰਦਿਆਂ ਨੂੰ ਬਿਠਾ ਉੱਪਰ ਤੇ ਆਪਾਂ ਬੈਠੇ ਜੀ ਆ ਗੱਡੀ ਤੇ, ਬਲੈਰੋ ਗੱਡੀ ਆ ਮਹਿੰਦਰਾ ਆਹ। ਬਾਕੀ ਪਿੱਛੇ ਵਾਲੇ ਬੰਦੇ ਪੂਰੇ ਨਜ਼ਾਰੇ ਲੈਂਦੇ ਹੁੰਦੇ ਆ। ਲੈ ਵੀ ਕਰਮਾਂ ਵਾਲਾ, ਅੱਜ ਤੋਂ ਬਾਅਦ ਤੂੰ ਹੁਣ ਸਾਡੇ ਹੱਕ 'ਚ ਹੀ ਰਹਿਣਾ ਛੇ ਸੱਤ ਮਹੀਨੇ।
ਲੀੜੇ ਲਾਣੇ
ਨਹੀਂ ਵੀ ਆਪਣੇ ਮੋਟਰਸਾਈਕਲ ਨੂੰ ਕਦਰ ਤਾਂ ਪੂਰੀ ਕੀਤੀ ਨੇ, ਕੱਜ ਕੇ ਗਏ ਆ। ਖੋਲੋ ਵੀ ਆਪਾਂ ਪਹੁੰਚ ਗਏ ਐਮਪੀ ਏਰੀਆ ਜਿੱਥੇ ਮਸ਼ੀਨਾਂ ਖੜੀਆਂ ਤੇ ਇੱਥੋਂ ਹੁਣ ਅੱਗੇ ਲੈ ਕੇ ਜਾਣੀਆਂ।
ਕੱਲੀ ਆਪਣੀ ਹੈ।
ਹਾਂ,
ਵਾ, ਕੱਟੀ ਕਰ ਲੈ।
ਮੋਟਰਸਾਈਕਲ ਦਾ ਹਾਲ ਵੇਖੀ ਇਹਨੂੰ ਹੁਣ ਸੁੱਖਾ ਕੀ ਕਰਨਾ ਮੋਟਰਸਾਈਕਲ ਨੂੰ, ਪਹਿਲਾਂ ਧਵਾਉਣ ਵਾਲੇ ਹੋਏ ਭੈਣੇ ਇੱਕ ਤਾਂ
ਚਲ ਆਇਆ।
ਇੰਨਾ ਬੁਰਾ ਹਾਲ ਮੋਟਰਸਾਈਕਲਾਂ ਦਾ।